ਇਤਿਹਾਸ ਕਹਿੰਦਾ ਵੀ ਬਾਬਾ ਗੁਰਦਿੱਤਾ ਜੀ ਦਾ ਮੂੰਹ ਮੁਹਾਂਦਰਾ ਜਿਹੜਾ guru ਨਾਨਕ ਨਾਲ ਮਿਲਦਾ ਸੀ, ਤੇ ਬਾਬਾ ਸ਼੍ਰੀ ਚੰਦ ਨੇ ਕਿਹਾ ਜੀ ਇਹ ਸਾਨੂੰ ਸੌਂਪ ਦਿਓ।
ਹੂੰ ਹੂੰ ਹੂੰ
ਉਹਨਾਂ ਨੇ ਬਾਬਾ ਗੁਰਦਿੱਤਾ ਜੀ ਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ ਤੇ ਉਹਨਾਂ ਨੇ ਕਿਹਾ ਵੀ ਅੱਛਾ, ਇੱਕ ਸੌ ਦਸ ਸਾਲ ਦੀ ਕਮਾਈ ਤੁਹਾਡੇ ਪੁੱਤਰ ਨੂੰ ਦਿੰਦੇ ਆ, ਤੁਹਾਡਾ ਵੀ ਟਿੱਕਾ ਤੇ ਸਾਡਾ ਵੀ ਟਿੱਕਾ, ਸੋਏ ਦੀਨ ਦੁਨੀ ਦਾ ਟਿੱਕਾ।
ਹੂੰ
ਗੁਰੂ ਰਾਮਦਾਸ ਜੀ ਨੇ ਨਿਮਰਤਾ ਦੀ ਹੱਦ ਦੱਸ ਕੇ ਬਾਬਾ ਸ੍ਰੀ ਚੰਦ ਦਾ ਗੁੱਸਾ ਠੰਡਾ ਕੀਤਾ ਸੀ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਪਣਾ ਪੁੱਤਰ ਉਹਨਾਂ ਦੇ ਹਵਾਲੇ ਕਰਕੇ ਸਦੀਆਂ ਤੋਂ ਪਈ ਤਰੇੜ ਨੂੰ ਖਤਮ ਕਰ ਦਿੱਤਾ।
ਜੀ ਹੂੰ
ਇਹ ਤੇੜ ਇਹੀ ਸੀ ਕਿ ਬਾਬਾ ਸ਼੍ਰੀ ਚੰਦ ਨੇ ਸਿੱਖ ਧਰਮ ਦੀ ਬਜਾਏ ਉਦਾਸੀ ਮਤ ਜਿਹੜਾ ਉਹ ਆਪਣਾ ਚਲਾਇਆ।
ਜੀ ਜੀ
ਲੇਕਿਨ ਛੇਵੇਂ ਪਾਤਸ਼ਾਹ ਤੱਕ ਆ ਕੇ ਜਦੋਂ ਮਿਲਦੇ ਆ ਤੇ ਉਹਨਾਂ ਨੂੰ ਸਾਰੇ ਗੁਰੂ ਸਾਹਿਬਾਨ ਦੀ ਪ੍ਰਤਿਭਾ ਦਾ ਜਦੋਂ ਪਤਾ ਲੱਗਾ ਤੇ ਉਹ ਤੇੜ ਮਿਟੀ ਉਦਾਸੀ ਵਾਲੀ, ਵੀ ਉਹਨਾਂ ਨੇ ਉਦਾਸੀ ਪੁਣਾ ਛੱਡ ਕੇ ਬਾਬਾ ਗੁਰਦਿੱਤਾ ਜੀ ਨੂੰ ਆਪਣੇ ਜਿੰਨੇ ਉਹਨਾਂ ਦੇ ਸਥਾਨ ਸੀ ਜਿਨ੍ਹਾਂ ਨੂੰ ਧੂਣੀਆਂ ਕਿਹਾ ਗਿਆ, ਉਹਨਾਂ ਨੇ ਸਪਸ਼ਟ ਕਹਿ ਦਿੱਤਾ ਬਾਬਾ ਗੁਰਦਿੱਤਾ ਜੀ ਨੂੰ ਵੀ ਤੁਸੀਂ ਹੁਣ ਸਾਡੇ ਸਥਾਨਾਂ ਤੇ ਵੀ ਸਿੱਖੀ ਦਾ ਪ੍ਰਚਾਰ ਕਰਨਾ।
ਹੂੰ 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 ਜੀ ਹੂੰ
ਆਰਤਾ ਕੀਜੇ ਨਾਨਕ ਸ਼ਾਹ ਪਾਤਸ਼ਾਹ ਕਾ, ਨੋਟ ਕਰਿਓ ਗੱਲ,
ਜੀ ਸ਼ਾਹ ਪਾਤਸ਼ਾਹ ਕਾ।
ਉਹਨਾਂ ਨੇ ਵੀ guru ਨਾਨਕ ਨੂੰ ਇੱਥੇ ਆ ਕੇ ਮੰਨਿਆ। ਇਹ ਬਾਬਾ ਸ਼੍ਰੀ ਚੰਦ ਦਾ ਲਿਖਿਆ ਹੋਇਆ, ਸਾਡਾ ਆਪਣਾ ਨਹੀਂ ਹੈ।
ਹੂੰ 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 ਜੀ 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 ਜੀ
ਉਹ ਕਹਿੰਦੇ ਆਰਤਾ ਕੀਜੇ ਨਾਨਕ ਸ਼ਾਹ ਪਾਤਸ਼ਾਹ ਕਾ, ਹਰ ਹਰ ਦੀਨ ਦੁਨੀਆ ਕੇ ਸ਼ਹਿਨਸ਼ਾਹ ਕਾ। ਹੁਣ ਜਿਹੜਾ ਇਹਨਾਂ ਦਾ ਮੇਨ ਸਥਾਨ ਆ ਇੱਥੇ ਮੇਰਾ ਖਿਆਲ ਹਰਿਆਣੇ 'ਚ ਜਾਂ ਕਿੱਥੇ, ਉੱਥੇ Guru Granth Sahib ਦਾ ਪ੍ਰਕਾਸ਼ ਵੀ ਕਰਦੇ ਆ, ਅਖੰਡ ਪਾਠ ਵੀ ਕਰਾਉਂਦੇ ਆ, ਅੰਮ੍ਰਿਤ ਵੀ ਛਕਾਉਂਦੇ ਆ, ਪਰ ਫੋਟੋ ਬਾਬਾ ਸ਼੍ਰੀ ਚੰਦ ਦੀ ਜਿਹੜੀ ਆ ਉਹ ਸ਼ਿਵ ਜੀ ਦੇ ਭਗਤ ਵਾਲੀ ਲਾਉਂਦੇ ਆ।
ਜੀ ਜੀ ਹੂੰ ਹੂੰ ਅੰਮ੍ਰਿਤ ਵੀ ਛਕਾਉਂਦੇ ਜੀ। ਹੂੰ ਹੂੰ
ਲੇਕਿਨ ਹੁਣ ਸਿੱਖ ਧਰਮ ਨੂੰ ਹਿੰਦੂ ਧਰਮ 'ਚ ਜਜ਼ਬ ਕਰਨ ਲਈ ਇਹਨੂੰ ਇੱਕ ਟੂਲ ਦੇ ਤੌਰ ਤੇ ਵਰਤ ਰਹੇ ਆ ਕਿ ਬਾਬਾ ਸ਼੍ਰੀ ਚੰਦ ਉਦਾਸੀ ਸੀ ਤੇ ਉਹਨੂੰ guru ਨਾਨਕ ਤੋਂ ਵੀ ਗਾਂਹ ਲਈ ਜਾਂਦੇ ਆ, ਜਦ ਕਿ ਸ਼੍ਰੀ ਚੰਦ guru ਨਾਨਕ ਨੂੰ ਆਪਣਾ ਰੱਬ ਮੰਨਦੇ ਆ।
ਹੂੰ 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 ਜੀ ਜੀ ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਸਿੱਖੀ ਦੀ ਦਾਸਤਾਨ ਦੇ ਵਿੱਚ। ਸਿੱਖੀ ਦੀ ਦਾਸਤਾਨ ਪ੍ਰੋਗਰਾਮ ਦੇ ਵਿੱਚ ਲੜੀ ਚੱਲ ਰਹੀ ਹੈ guru ਨਾਨਕ ਦਾ ਧਰਮ ਯੁੱਧ, ਰਬਾਬ ਤੋਂ ਨਗਾਰੇ ਤੱਕ, ਨਗਾਰੇ ਤੋਂ ਸਿੱਖ ਇਨਕਲਾਬ ਤੱਕ, ਜਿਸ ਦੇ ਵਿੱਚ ਆਪਾਂ ਕਹੀਏ ਕਿ ਹੁਣ ਤੱਕ ਜੋ ਇਤਿਹਾਸਕ ਲੜੀ ਚੱਲੀ ਉਸ ਦੇ ਵਿੱਚ ਕੁਝ ਨੁਕਤੇ ਜਿਹੜੇ ਨੇ, ਸਿਧਾਂਤਕ ਨੁਕਤੇ, ਉਹਨਾਂ ਨੂੰ ਜਿਹੜਾ ਹੈ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਜਾ ਰਿਹਾ ਹੈ। ਤੇ ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਜਥੇਦਾਰ ਮਹਿੰਦਰ ਸਿੰਘ ਜੀ। ਆਓ ਇਹਨਾਂ ਦਾ ਸਵਾਗਤ ਕਰੀਏ, ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਜਥੇਦਾਰ ਜੀ, ਪਿਛਲੇ ਹਫਤੇ ਆਪਾਂ ਜਿਹੜਾ ਹੈ ਪ੍ਰੋਗਰਾਮ ਦੇ ਵਿੱਚ ਜ਼ਿਕਰ ਕਰਕੇ ਆਏ ਸਾਂ ਕਿ ਜੋ guru ਨਾਨਕ ਦੀ ਜੋਤ ਹੈ ਦਸਾਂ ਜਾਮਿਆਂ ਦੇ ਵਿੱਚ ਉਹੋ ਹੀ ਜੋਤ ਜਿਹੜੀ ਹੈ ਪ੍ਰਵੇਸ਼ ਕਰਦੀ ਹੈ, ਤੇ ਜੋ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਜੋ ਕਾਰਜ ਕੀਤੇ ਜਾਂਦੇ ਨੇ ਉਹ ਵੀ ਕੁਝ ਵੱਖਰੇ ਨਹੀਂ ਨੇ। guru ਨਾਨਕ ਦੇ ਸਿਧਾਂਤ ਦਾ ਜਿਹੜਾ ਹੈ, guru ਨਾਨਕ ਦੇ ਜਿਹੜੇ ਧਰਮ ਦਾ ਜਿਹੜਾ ਪ੍ਰਚਾਰ ਹੈਗਾ, ਉਹਦਾ ਇੱਕ ਅਗਲਾ ਪੜਾਅ ਹੈਗਾ ਹੈ, ਅਗਲਾ ਇੱਕ ਸਟੈਪ ਹੈਗਾ ਹੈ, ਉਸ ਨੂੰ ਵੱਖ ਕਰਕੇ ਪ੍ਰਚਾਰਨਾ ਜਿਹੜਾ ਹੈ ਉਹ ਗਲਤ ਹੋਵੇਗਾ। ਤੇ ਅੱਜ ਦੁਬਾਰਾ ਆਪਾਂ ਉਸੇ ਹੀ ਇਤਿਹਾਸਕ ਲੜੀ ਦੇ ਵੱਲ ਜਿਹੜਾ ਹੈ ਆਉਂਦੇ ਹੈਗੇ ਹਾਂ। ਜਦੋਂ ਅਸੀਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਇਤਿਹਾਸ ਬਾਰੇ ਝਾਤੀ ਮਾਰਦੇ ਹਾਂ ਤੇ ਪਤਾ ਲੱਗਦਾ ਹੈ ਕਿ ਬਾਬਾ ਸ਼੍ਰੀ ਚੰਦ ਜੀ ਜੋ guru ਨਾਨਕ ਸਾਹਿਬ ਦੇ ਸੁਪੁੱਤਰ ਸਨ, ਜੋ ਉਦਾਸੀਨ ਹੋ ਗਏ ਸਨ, ਉਹਨਾਂ ਦੇ ਨਾਲ ਵੀ ਜਿਹੜੀ ਹੈ ਮਿਲਣੀ ਹੁੰਦੀ ਹੈਗੀ ਹੈ।
ਇਤਿਹਾਸਿਕ ਹਵਾਲਿਆਂ ਤੋਂ ਦੱਸੋ ਕਿ ਕੀ ਕੁਝ ਇਸ ਮਿਲਣੀ ਦੇ ਵਿੱਚ ਹੁੰਦਾ ਹੈ ਤੇ ਕੀ ਗੱਲਾਂ ਬਾਤਾਂ ਹੁੰਦੀਆਂ ਨੇ ਜਾਂ ਕੀ ਉੱਥੇ ਫੈਸਲੇ ਲਏ ਜਾਂਦੇ ਨੇ।
ਸਭ ਤੋਂ ਪਹਿਲਾਂ ਜੀ ਅਕਾਲ ਚੈਨਲ ਦੇ ਸਮੂਹ ਦਰਸ਼ਕਾਂ ਨੂੰ ਅਦਬ ਸਹਿਤ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ
ਇਹ ਸਰਦਾਰ ਜਗਜੀਤ ਸਿੰਘ ਜੀ, ਇਹ ਅਹਿਮ ਸਵਾਲ ਵੀ ਹੈ ਔਰ ਇਹਦਾ ਪੂਰੀ ਤਰ੍ਹਾਂ ਡਿਟੇਲ 'ਚ ਜੋ ਲਿਖਿਆ ਪਹਿਲਾਂ ਉਹ ਲਿਖਿਆ ਪ੍ਰਿੰਸੀਪਲ ਸਤਬੀਰ ਸਿੰਘ ਜੀ ਉਹਨਾਂ ਨੇ।
ਜੀ। ਜੀ
ਵੈਸੇ ਇਹ ਚੌਥੇ ਪਾਤਸ਼ਾਹ ਨੂੰ ਵੀ ਬਾਬਾ ਸ੍ਰੀ ਚੰਦ ਜੀ ਮਿਲੇ ਤੇ ਉਹਨਾਂ ਨੇ ਵੀ ਜਦੋਂ ਸਵਾਲ ਕੀਤਾ ਵੀ ਤੁਹਾਡਾ ਦਾੜਾ ਬੜਾ ਲੰਮਾ, ਉਹ ਕਹਿੰਦੇ ਤੁਹਾਡੇ ਵਰਗੇ ਮਹਾਂਪੁਰਖਾਂ ਦੇ ਚਰਨ ਝਾੜਨ ਨੂੰ ਆ।
ਹੂੰ ਹੂੰ ਹੂੰ
ਇਹ ਬਾਬਾ ਸ਼੍ਰੀ ਚੰਦ ਦੇ ਥੋੜ੍ਹਾ ਜਿਹਾ ਜਿਹੜਾ ਝੁਕਾਅ ਇੱਧਰ ਨੂੰ ਹੋਇਆ ਤਾਂ ਉਹਨਾਂ ਦੀ ਨਿਮਰਤਾ ਦਾ ਉਹਨਾਂ 'ਤੇ ਪ੍ਰਭਾਵ ਵੀ ਬੜਾ ਡੂੰਘਾ ਪਿਆ।
ਜੀ।
ਉਦੋਂ ਬਾਅਦ ਫਿਰ ਜਦੋਂ ਛੇਵੇਂ ਪਾਤਸ਼ਾਹ ਨੂੰ ਮਿਲਦੇ ਤਾਂ ਉਹਨਾਂ ਦੇ ਨਾਲ ਉਹਨਾਂ ਦੇ ਪੁੱਤਰ ਵੀ ਹੈ।
ਹੂੰ।
ਅਤੇ ਬਾਬਾ ਸ੍ਰੀ ਚੰਦ ਨੇ ਜਦੋਂ ਪੁੱਛਿਆ ਵੀ ਤੁਹਾਡੇ ਪੁੱਤਰ ਕਿੰਨੇ ਆ, ਤੇ ਉਹਨਾਂ ਨੇ ਦੱਸਿਆ, ਤੇ ਇਤਿਹਾਸ ਕਹਿੰਦਾ ਵੀ ਬਾਬਾ ਗੁਰਦਿੱਤਾ ਜੀ ਦਾ ਮੂੰਹ ਮੁਹਾਂਦਰਾ ਜਿਹੜਾ guru nanak ਨਾਲ ਮਿਲਦਾ ਸੀ। ਅਤੇ ਬਾਬਾ ਸ਼੍ਰੀ ਚੰਦ ਨੇ ਕਿਹਾ ਜੀ ਇਹ ਸਾਨੂੰ ਸੌਂਪ ਦਿਓ।
ਹੂੰ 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 ਜੀ।
ਹੁਣ ਉੱਥੇ ਜਿਹੜੀ ਹੂ ਬਹੂ ਵਰਡਿੰਗ
ਹੂੰ
ਸਤਬੀਰ ਸਿੰਘ ਨੇ ਲਿਖੀ ਆ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ, ਕਿਉਂਕਿ ਇਹ ਬੜਾ ਇੱਕ ਸਪਸ਼ਟ ਕਰਨ ਵਾਲੀ ਗੱਲ ਆ।
ਜ਼ਰੂਰ ਜ਼ਰੂਰ। ਹੂੰ
ਉਹ ਕਹਿੰਦੇ ਵੀ ਬਾਬਾ ਸ੍ਰੀ ਚੰਦ ਨੇ ਜਦੋਂ ਉਹਨਾਂ ਨੇ ਬਾਬਾ ਗੁਰਦਿੱਤਾ ਜੀ ਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ ਵੀ ਠੀਕ ਹੈ ਤੁਸੀਂ ਤੁਹਾਡਾ ਹੀ ਹੈ, ਤੇ ਉਹਨਾਂ ਨੇ ਕਿਹਾ ਵੀ ਅੱਛਾ ਇੱਕ ਸੌ ਦਸ ਸਾਲ ਦੀ ਕਮਾਈ ਤੁਹਾਡੇ ਪੁੱਤਰ ਨੂੰ ਦਿੰਦੇ ਆ, ਜੋ ਬਾਬਾ ਸ੍ਰੀ ਚੰਦ ਨੇ ਕਿਹਾ ਇੱਕ ਸੌ ਦਸ ਸਾਲ ਦੀ ਕਮਾਈ ਤੁਹਾਡੇ ਪੁੱਤਰ ਨੂੰ ਦਿੰਦੇ ਹਾਂ, ਤੁਹਾਡਾ ਵੀ ਟਿੱਕਾ ਤੇ ਸਾਡਾ ਵੀ ਟਿੱਕਾ, ਸੋ ਇਹ ਦੀਨ ਦੁਨੀ ਦਾ ਟਿੱਕਾ।
ਜੀ ਜੀ ਹੂੰ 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 ਹੂੰ
ਸਮੁੰਦਰ ਵਿੱਚ ਨਦੀਆਂ ਪੈਣ ਵਾਂਗ ਇਹ ਫਕੀਰੀ ਤਪ ਵੀ ਤੁਹਾਡੇ ਘਰ ਜਾ ਰਹੀ ਹੈ।
ਹੂੰ ਹੂੰ ਮਤਲਬ ਉੱਥੇ ਉਹਨਾਂ ਨੇ ਦੱਸਤਾ ਕਿ guru nanak ਦਾ ਘਰ ਜਿਹੜਾ ਹੈ ਕਿੰਨਾ ਵਿਸ਼ਾਲ ਹੈ।
ਮੈਂ ਗਾਂਹ ਉਹਨਾਂ ਜੀ ਕਲੀਅਰ ਹੋ ਗਈ ਨਾ, ਉਹਨਾਂ ਨੇ ਬਕਾਇਦਾ ਉਹ ਜਿਹੜਾ ਉਹਨੇ 'ਚ ਮਰਜ ਕਰ ਲਿਆ ਆਪਣੇ ਆਪ ਨੂੰ।
ਜੀ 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 ਹੂੰ ਹੂੰ ਜੀ ਜੀ।
ਅੱਛਾ, ਉਹ ਕਹਿੰਦੇ ਆ ਕਿ ਸਮੁੰਦਰ 'ਚ ਨਦੀਆਂ ਪੈਣ ਵਾਂਗ ਇਹ ਫਕੀਰੀ ਤਪ ਵੀ ਤੁਹਾਡੇ ਘਰ ਜਾ ਰਹੀ ਹੈ।
ਹੂੰ
ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਪਣੀ ਨਿਮਰਤਾ ਨਾਲ ਸਿੱਖੀ ਦੇ ਪ੍ਰਚਾਰ ਲਈ ਇੱਕ ਨਵਾਂ ਨਰੋਆ ਅੰਗ ਹਾਸਲ ਕਰ ਲਿਆ।
ਹੂੰ
ਗੁਰੂ ਰਾਮਦਾਸ ਜੀ ਨੇ ਨਿਮਰਤਾ ਦੀ ਹੱਦ ਦੱਸ ਕੇ ਬਾਬਾ ਸ੍ਰੀ ਚੰਦ ਦਾ ਗੁੱਸਾ ਠੰਡਾ ਕੀਤਾ ਸੀ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਪਣਾ ਪੁੱਤਰ ਉਹਨਾਂ ਦੇ ਹਵਾਲੇ ਕਰਕੇ ਸਦੀਆਂ ਤੋਂ ਪਈ ਤਰੇੜ ਨੂੰ ਖਤਮ ਕਰ ਦਿੱਤਾ।
ਜੀ ਹੂੰ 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 ਹੂੰ
ਹੁਣ ਉੱਥੇ ਪ੍ਰਿੰਸੀਪਲ ਸਤਬੀਰ ਸਿੰਘ ਜੀ ਸਾਡਾ ਇਤਿਹਾਸ ਭਾਗ ਪਹਿਲਾ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਜੀਵਨੀ 'ਤੇ ਲਿਖਦੇ ਆ ਕਿ ਜਦੋਂ ਉਹਨਾਂ ਨੇ ਬਾਬ
ਜੀ ਹੂੰ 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 ਥੋੜ੍ਹਾ ਜਿਹਾ ਜਥੇਦਾਰ ਜੀ ਉੱਤੇ ਤਾਂ ਆਪਾਂ ਆਉਂਦੇ ਹੀ ਹਾਂ, ਥੋੜ੍ਹਾ ਤਰੇੜ ਵਾਲੀ ਜਿਹੜੀ ਗੱਲ ਹੈਗੀ, ਕਿਉਂਕਿ ਜਦੋਂ ਆਪਾਂ ਗੁਰੂ ਅਮਰਦਾਸ ਪਾਤਸ਼ਾਹ ਦੇ ਇਤਿਹਾਸ ਨੂੰ ਪੜ੍ਹਦੇ ਹਾਂ ਤੇ ਉਹਦੇ 'ਚ ਇਹ ਵੀ ਆਇਆ ਸੀ ਕਿ ਸਿੱਖਾਂ ਨੂੰ ਉਦਾਸੀਨ ਹੋਣ ਤੋਂ ਮਨਾ ਵੀ ਕੀਤਾ ਸੀ, ਉਹ ਵੀ ਥੋੜ੍ਹਾ ਜਿਹਾ ਜਿੱਦਾਂ ਮਾੜਾ ਜਿਹਾ ਐਕਸਪਲੇਨ ਕਰ ਦਿਓ।
ਇਹੀ ਤੇੜ ਸੀ, ਇਹ ਸੀਗਾ ਕਿ ਬਾਬਾ ਸ੍ਰੀ ਚੰਦ ਨੇ ਉਦਾਸੀ ਮਤ ਜਿਹੜਾ ਇਹਦਾ ਸਿੱਖ ਮਤ ਨਾਲ ਕੋਈ ਲੈਣ ਦੇਣ ਨਹੀਂ ਹੈ।
ਹੂੰ
ਬਾਬਾ ਸ੍ਰੀ ਚੰਦ ਨੇ ਵਿਆਹ ਨਹੀਂ ਕਰਾਇਆ, ਉਦਾਸੀ ਮਤ ਦਾ ਪ੍ਰਚਾਰ ਕਰਦੇ ਸੀ।
ਜੀ। ਜੀ।
ਹੁਣ guru nanak ਦੇ ਪੁੱਤਰ ਸੀਗੇ ਤੇ ਸਿੱਖਾਂ ਦਾ ਝੁਕਾਅ ਉਧਰ ਨੂੰ ਹੋਇਆ ਵੀ ਵੀ guru nanak ਦੇ ਪੁੱਤਰ ਆ।
ਹੂੰ। ਜੀ। ਹੂੰ ਹੂੰ।
ਤੇ ਇੱਥੇ ਫਿਰ ਤੀਸਰੇ ਪਾਤਸ਼ਾਹੀ ਨੇ ਉਚੇਚਾ ਸਿੱਖਾਂ ਨੂੰ ਤਾੜਨਾ ਕੀਤੀ ਸੀ ਕਿ ਉਦਾਸੀ ਨਹੀਂ ਹੋਣਾ।
ਹੂੰ। ਜੀ ਜੀ।
ਛੇਵੇਂ ਪਾਤਸ਼ਾਹ ਤੱਕ ਬਾਬਾ ਸ੍ਰੀ ਚੰਦ ਜਿਹੜੇ ਉਦਾਸੀ ਮਤ ਦਾ ਪ੍ਰਚਾਰ ਕਰਦੇ ਰਹੇ।
ਹੂੰ ਹੂੰ। ਜੀ ਜੀ।
ਗੱਲ ਤੁਹਾਡੀ ਸਮਝ ਆਉਂਦੀ ਹੈ ਨਾ?
ਜੀ ਜੀ, ਬਿਲਕੁਲ ਬਿਲਕੁਲ।
ਲੇਕਿਨ ਜਦੋਂ ਹਰਗੋਬਿੰਦ ਪਾਤਸ਼ਾਹ ਦੇ ਕੋਲ ਮਿਲਦੇ ਆ, ਇਹ ਤੇੜ ਇਹੀ ਸੀ ਕਿ ਬਾਬਾ ਸ੍ਰੀ ਚੰਦ ਨੇ ਸਿੱਖ ਧਰਮ ਦੀ ਬਜਾਏ ਉਦਾਸੀ ਮਤ ਜਿਹੜਾ ਉਹ ਆਪਣਾ ਚਲਾਇਆ, ਉਹਨਾਂ ਨੇ ਸਿੱਖੀ ਨੂੰ ਨਹੀਂ ਮੰਨਿਆ।
ਹੂੰ। ਜੀ ਜੀ। ਹੂੰ ਹੂੰ ਹੂੰ, ਬਿਲਕੁਲ। ਜੀ ਜੀ।
ਲੇਕਿਨ ਛੇਵੇਂ ਪਾਤਸ਼ਾਹ ਤੱਕ ਆ ਕੇ ਜਦੋਂ ਮਿਲਦੇ ਆ ਤੇ ਉਹਨਾਂ ਨੂੰ ਸਾਰੇ ਗੁਰੂ ਸਾਹਿਬਾਨ ਦੀ ਪ੍ਰਤਿਭਾ ਦਾ ਜਦੋਂ ਪਤਾ ਲੱਗਾ ਤੇ ਉਹ ਤੇੜ ਮਿਟੀ ਉਦਾਸੀ ਵਾਲੀ ਵੀ ਉਹਨਾਂ ਨੇ ਉਦਾਸੀ ਪੁਣਾ ਛੱਡ ਕੇ ਬਾਬਾ ਗੁਰਦਿੱਤਾ ਜੀ ਨੂੰ ਆਪਣੇ ਜਿੰਨੇ ਉਹਨਾਂ ਦੇ ਸਥਾਨ ਸੀ ਜਿਨ੍ਹਾਂ ਨੂੰ ਧੂਣੀਆਂ ਕਿਹਾ ਗਿਆ, ਉਹ ਧੂਣੇ ਜਿਹੜੇ ਅੱਗ ਵਾਲੇ ਨਹੀਂ, ਧੂਣੀ ਸਹੀ ਮਾਇਨਿਆਂ 'ਚ ਮਸ਼ਾਲ ਜਗਾਉਣੀ ਹੁੰਦੀ ਹੈ।
ਹੂੰ। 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 ਜੀ। ਹੂੰ। ਹੂੰ ਹੂੰ ਹੂੰ। ਹੂੰ ਹੂੰ ਹੂੰ। ਜੀ।
ਉਹਨਾਂ ਨੇ ਸਪਸ਼ਟ ਕਹਿ ਦਿੱਤਾ ਬਾਬਾ ਗੁਰਦਿੱਤਾ ਜੀ ਨੂੰ ਵੀ ਤੁਸੀਂ ਹੁਣ ਸਾਡੇ ਸਥਾਨਾਂ 'ਤੇ ਵੀ ਸਿੱਖੀ ਦਾ ਪ੍ਰਚਾਰ ਕਰਨਾ,
ਮਤਲਬ ਸਾਡੇ ਧੂਣਿਆਂ ਤੇ ਵੀ ਹੁਣ ਸਿੱਖੀ ਦਾ ਹੀ ਪ੍ਰਚਾਰ ਹੋਵੇਗਾ।
ਸਿੱਖੀ ਦਾ ਹੀ ਪ੍ਰਚਾਰ ਹੋਊ।
ਹੂੰ।
ਔਰ ਉਹਦੇ 'ਚ ਜਿਹੜੀ ਆਹ ਤੁਸੀਂ ਇਹ ਸਵਾਲ ਤੁਹਾਡਾ ਨਿਬੜ ਗਿਆ ਨਾ, ਜਿਹੜੀ ਐਗਜ਼ੈਕਟ ਲਫ਼ਜ਼ ਮੈਂ ਤਾਂ ਇਹ ਪੜ੍ਹਨ ਲੱਗਾ ਕਿ ਇਹ ਬਹੁਤ ਜ਼ਰੂਰੀ ਹੈ ਕਿ ਗੱਲੀਂ ਬਾਤੀਂ ਗੱਲ ਨਹੀਂ ਹੋਈ ਹੈ।
ਜੀ। ਜ਼ਰੂਰ ਜ਼ਰੂਰ। ਹੂੰ ਹੂੰ। ਇਹ ਇਤਿਹਾਸਕ ਹਵਾਲਾ ਹੈ, ਰੈਫਰੈਂਸ ਮੌਜੂਦ ਹੈ। ਜੀ।
ਹਾਂ, ਇਹ ਗੱਲੀਂ ਬਾਤੀਂ ਗੱਲ ਨਹੀਂ ਹੋਈ।
ਹੂੰ
ਉਹ ਕਹਿੰਦੇ ਆ ਵੀ ਜਦੋਂ ਉਹਨਾਂ ਨੇ ਬਾਬਾ ਗੁਰਦਿੱਤਾ ਨੂੰ ਕਿਹਾ ਤੇ ਬਾਬਾ ਸ਼੍ਰੀ ਚੰਦ ਨੇ ਆਪਣੀ ਸਿਰ ਓੜ੍ਹਨੀ ਉਤਾਰ ਕੇ ਬਾਬਾ ਜੀ ਦੇ ਸਿਰ 'ਤੇ ਰੱਖ ਕੇ ਕਿਹਾ ਕਿ ਅਸੀਂ ਆਪਣਾ ਸੌ ਸਾਲ ਦਾ ਕਮਾਇਆ ਤਪ ਇਹਨਾਂ ਨੂੰ ਬਖਸ਼ਦੇ ਹਾਂ। guru nanak ਦੀ ਗੁਰਿਆਈ ਤਾਂ ਅੱਗੇ ਹੀ ਆਪ ਪਾਸ ਸੀ, ਸਾਡੇ ਕੋਲ ਸਿਰਫ ਫਕੀਰੀ ਸੀ, ਉਹ ਵੀ ਅਸੀਂ ਗੁਰੂ ਘਰ ਨੂੰ ਸੌਂਪਦੇ ਹਾਂ।
ਹੂੰ। ਹੂੰ। ਜੀ।
ਇੱਥੋਂ ਉਹਨਾਂ ਨੇ ਆਪਣੇ ਆਪ ਨੂੰ ਸਿੱਖ ਲਹਿਰ ਦੇ ਨਾਲ ਮਰਜ ਕੀਤਾ।
ਜੀ।
ਤੇ ਗਾਂਹ ਬਾਬਾ ਗੁਰਦਿੱਤਾ ਜੀ ਦੇ ਪ੍ਰਚਾਰ ਲਈ ਫਿਰ ਜਿਹੜੇ ਉਹਨਾਂ ਦੇ ਸਥਾਨ ਸੀ, ਉਹਨਾਂ ਦੇ ਬਾਬਾ ਅਲਮਸਤ, ਬਾਬਾ ਫੂਲ, ਬਾਬਾ ਗੋਂਦਾ, ਬਾਲੂ ਹਸਨਾ, ਇਹਨਾਂ ਸਾਰਿਆਂ ਨੇ ਵੀ ਫੇਰ ਜਿਹੜਾ ਸਿੱਖੀ ਵਾਲਾ ਬਾਣਾ ਪਾਇਆ, ਪਹਿਲਾਂ ਉਦਾਸੀਆਂ ਵਾਲਾ ਸੀ, ਸਿੱਖੀ ਧਾਰਨ ਕਰ ਲਈ ਤੇ ਬਾਬਾ ਗੁਰਦਿੱਤਾ ਜੀ ਦੇ ਨਾਲ ਇਹਨਾਂ ਸਾਰਿਆਂ ਨੇ ਪ੍ਰਚਾਰ ਵੀ ਸਿੱਖੀ ਦਾ ਕੀਤਾ।
ਹੂੰ। ਹੂੰ। ਮਤਲਬ ਸਿੱਖੀ ਧਾਰਨ ਕਰ ਲਈ ਆਪਾਂ ਕਹਿ ਲਈਏ। ਜੀ। ਹੂੰ।
ਹੁਣ ਇੱਥੇ ਇੱਕ ਬਹੁਤ ਜ਼ਰੂਰੀ ਗੱਲ ਇਹ ਤਾਂ ਹੈਗਾ ਵੀ ਜਿਹੜਾ ਉਹਨਾਂ ਨੇ ਹਵਾਲਾ ਆਪਾਂ ਨੂੰ ਦਿੱਤਾ।
ਹੂੰ ਹੂੰ।
ਹੁਣ ਇੱਥੇ ਜਦੋਂ ਉਦਾਸੀਆਂ ਦੀ ਗੱਲ ਚੱਲੀ ਤੇ ਇਹ ਸਰਦਾਰ ਕਪੂਰ ਸਿੰਘ ਹੋਣਾਂ ਨੇ ਸਾਰੀ ਡਿਟੇਲ ਜਿਹੜੀ ਹੈ ਇਹ ਰਾਜ ਕਰੇਗਾ ਖਾਲਸਾ 'ਚ ਦਿੱਤੀ।
ਜੀ। ਹੂੰ ਹੂੰ।
ਗੱਲ ਤਾਂ ਬਹੁਤ ਲੰਮੀ ਆ। ਉਹ ਕਹਿੰਦਾ ਕਿ ਇਹ ਜਿਹੜੀਆਂ ਉਦਾਸੀਆਂ ਦੀਆਂ ਕਈ ਸ਼੍ਰੇਣੀਆਂ,
ਹੂੰ
ਕਈਆਂ ਨੇ ਤਾਂ ਪ੍ਰੀਵੀ ਕੌਂਸਲ ਨੂੰ ਜਾ ਕੇ ਲਿਖ ਕੇ ਦੇ ਦਿੱਤਾ ਸੀ ਕਿ ਵੀ ਅਸੀਂ ਸਿੱਖ ਨਹੀਂ ਹੈ, ਤੇ ਕਈ ਸਿੱਖੀ ਦੇ ਨੂੰ ਧੋਖਾ ਦੇਣ ਲਈ, ਜਿੱਦਾਂ ਹੁਣ ਆਪਾਂ ਬਿਹਾਰ 'ਚ ਦੇਖਦੇ ਹਾਂ ਵੀ ਉਹ ਪੋਥੀਆਂ ਵੀ ਬਾਣੀ ਦੀਆਂ ਪਈਆਂ, ਸਭ ਪਈਆਂ, ਪਰ ਉਹ ਭਗਵੇਂ ਕੱਪੜੇ ਪਾਉਂਦੇ ਆ ਤੇ ਆਪਣੇ ਸਾਰਾ ਅਲਮਲ ਵਰਤਦੇ ਆ।
ਜੀ। ਹੂੰ guru ਤੇ ਨਹੀਂ ਕਰਦੇ ਜੀ ਜੀ।
ਇਹ ਵੀ ਉਦਾਸੀ ਸੀ,
ਹੂੰ ਹੂੰ ਹੂੰ
ਸਮਝਦੇ ਨਾ, ਕਈ ਸ਼੍ਰੇਣੀਆਂ ਹੋ ਗਈਆਂ।
ਹੂੰ ਹੂੰ
ਲੇਕਿਨ ਉਹ ਕਹਿੰਦੇ ਕਿ ਜਿਹੜੀ ਸ਼ੁੱਧ ਸ਼੍ਰੇਣੀ ਇਹੀ ਸੀ ਜਿਹੜੀ ਬਾਬੀ ਸ੍ਰੀ ਚੰਦ ਵਾਲੀ ਮਰਜ ਹੋਈ।
ਹੂੰ ਹੂੰ ਹੂੰ
ਇਹਨਾਂ 'ਚ ਹੀ ਇਹ ਕਹਾਉਂਦੇ ਆਪਣੇ ਆਪ ਨੂੰ, ਇਹਨਾਂ ਨਾਲ ਉਦਾਸੀ ਲਫ਼ਜ਼ ਜੁੜ ਗਿਆ, ਆ ਗਏ ਸਿੱਖੀ 'ਚ, ਪਰ ਉਹ ਸ਼ਬਦ ਜੁੜਿਆ ਰਿਹਾ ਉਦਾਸੀ।
ਹੂੰ
ਇਹਨਾਂ 'ਚ ਫਿਰ ਜਿਹੜੇ ਭੰਗਾਣੀ ਦੇ ਯੁੱਧ ਵੇਲੇ ਉਦਾਸੀ ਕੁਛ ਰਹਿੰਦੇ ਸੀ ਉੱਥੇ, ਤੇ ਉਹਨਾਂ 'ਚੋਂ ਆਪਾਂ ਨੂੰ ਆਉਂਦਾ ਕਿ ਮਹੰਤ ਕਿਰਪਾਲ ਦਾਸ ਦੇ ਨਾਂ ਨਾਲ ਵੀ ਉਦਾਸੀ ਜੁੜਦਾ ਸੀ, ਜਿਹੜਾ ਭੰਗਾਣੀ ਦੇ ਯੁੱਧ 'ਚ guru ਸਾਹਿਬ ਦੇ ਨਾਲ ਲੜਿਆ ਸੀ।
ਜੀ, guru ਸਾਹਿਬ ਵੱਲੋਂ ਲੜਿਆ ਸੀ ਮਤਲਬ।
ਮਹੰਤ ਕਿਰਪਾ ਉਹ ਵੀ ਉਦਾਸੀ ਸੀ।
ਹੂੰ ਹੂੰ
ਕੁਛ ਉਦਾਸੀ ਭੱਜ ਵੀ ਗਏ ਸੀ।
ਹੂੰ ਹੂੰ ਹੂੰ
ਇਹ ਫਿਰ ਜਿਹੜੇ ਭੱਜੇ ਆ, ਇਹ ਫਿਰ ਜਾ ਕੇ ਤੀਰਥਾਂ ਤੂਰਥਾਂ 'ਤੇ ਇਹਨਾਂ ਨੇ ਅੱਧੇ ਹਿੰਦੂ ਅੱਧੇ ਇੱਧਰ, ਇਹਨਾਂ ਨੇ ਉਹ ਸਾਰਾ ਜਿਹੜਾ ਰਾਹ ਤਿਆਗਤਾ। ਪਰ ਜਿਹੜੇ ਮਹੰਤ ਕਿਰਪਾਲ ਦਾਸ ਦੀ ਸੋਚਣੀ ਦੇ ਸੀ, ਉਹਨਾਂ ਨੂੰ ਫਿਰ ਜਦੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ 'ਚ ਖੰਡੇ ਦੀ ਪੌਲ ਦੀ ਗੱਲ ਚੱਲੀ, ਉਹ ਤਾਂ ਫਿਰ ਪੌਲ ਛਕ ਕੇ ਬਕਾਇਦਾ ਜਿਹੜੇ ਉਹ ਸਿੱਖੀ ਦੇ ਵਿੱਚ ਆ ਗਏ।
ਹੂੰ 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 ਸਿੱਖ ਹੋ ਗਏ ਜੀ। ਹੂੰ ਹੂੰ
ਜਿਹੜੇ ਬਾਕੀ ਸੀ ਫਿਰ ਲੰਮਾ ਕੰਮ ਆ ਡੇਰਿਆਂ 'ਤੇ ਕਬਜ਼ੇ ਕਰਨ ਲਈ।
ਹੂੰ ਹੂੰ ਹੂੰ
ਹੁਣ ਉਦਾਸੀ ਵੀ ਤਿੰਨ ਚਾਰ ਕਿਸਮ ਦੇ ਆ, ਕਈ ਜਟਾਂ ਰੱਖਦੇ ਆ, ਕਈ ਨੰਗੇ ਰਹਿੰਦੇ ਆ।
ਜੀ। ਹੂੰ
ਸਾਡਾ ਉਹਨਾਂ ਉਦਾਸੀਆਂ ਨਾਲ ਕੋਈ ਲੈਣ ਦੇਣ ਨਹੀਂ ਹੈ।
ਹੂੰ ਹੂੰ ਹੂੰ
ਲੇਕਿਨ ਜਿਹੜੇ ਉਦਾਸੀ ਆਪਣੇ ਸ਼੍ਰੀ ਚੰਦ ਦੀ ਸੰਪਰਦਾ ਚੋਂ ਆਏ,
ਜੀ ਜੀ।
ਉਹਨਾਂ ਨੇ ਸਿੱਖੀ ਧਾਰਨ ਕੀਤੀ ਤੇ ਸਰਦਾਰ ਕਪੂਰ ਸਿੰਘ ਕਹਿੰਦੇ ਵੀ ਇਹ ਕਈ ਸੰਪਰਦਾ ਇਹਨਾਂ ਦੀਆਂ ਹੈਗੀਆਂ, ਪਰ ਇਹਨਾਂ 'ਚ ਅਸਲੀ ਉਦਾਸੀ ਸੰਪਰਦਾ ਉਹੀ ਮੰਨੀ ਗਈ ਜਿਹੜੀ ਬਾਬਾ ਗੁਰਦਿੱਤਾ ਜੀ ਨੂੰ ਸ਼੍ਰੀ ਚੰਦ ਦੇ ਉਹਨਾਂ ਨੇ ਗਾਂਹ ਤੋਰਨ ਲਈ ਸਿੱਖੀ ਲਈ ਦਿੱਤੀ।
ਹੂੰ
ਉਹ ਕਹਿੰਦੇ ਉਹ ਸਿੱਖੀ ਦਾ ਪ੍ਰਚਾਰ ਕਰਦੇ ਸੀਗੇ, ਪਰ guru nanak Guru Gobind Singh ਦਾ ਸ਼੍ਰੀ ਚੰਦ ਨੂੰ ਰੂਪ ਨਹੀਂ ਸੀ ਮੰਨਦੇ।
ਹੂੰ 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 ਹੂੰ
ਇਹ ਕਲੀਅਰ ਕਰਨ ਵਾਲੀ ਗੱਲ ਆ।
ਮਤਲਬ ਉਹ ਸਿੱਖੀ ਦਾ ਪ੍ਰਚਾਰ ਤੇ ਕਰਦੇ ਸੀ।
ਹਾਂ, ਪਰ ਉਹ ਸ਼੍ਰੀ ਚੰਦ ਨੂੰ guru ਦਾ ਹਮ ਪੱਲਾ ਨਹੀਂ ਸੀ ਮੰਨਦੇ।
ਜੀ ਜੀ ਜੀ।
ਉਹਨਾਂ ਦੀ ਨਾਦੀ
ਮਤਲਬ ਉੱਤੇ ਤੱਤ ਗੁਰਮਤਿ ਦਾ ਜਿਹੜਾ ਨਿਰੋਲ ਗੁਰਮਤਿ ਦਾ ਜੋ ਸਿੱਖੀ ਸਿਧਾਂਤਾਂ ਦਾ ਪ੍ਰਚਾਰ ਉਹੀ ਹੁੰਦਾ ਸੀ।
ਇਹ ਗੱਲ ਉਹਨੇ ਬੜੀ ਕਲੀਅਰ ਕਰਕੇ ਲਿਖੀ ਹੈ ਸਰਦਾਰ ਕਪੂਰ ਸਿੰਘ ਨੇ।
ਹੂੰ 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 ਜੀ।
ਉਹ ਕਹਿੰਦੇ ਕਿ ਅਸਲੀ ਉਦਾਸੀ ਸੰਪਰਦਾ ਤਾਂ ਬਾਬਾ ਗੁਰਦਿੱਤਾ ਜੀ ਵਾਲੀ ਸੀ।
ਹੂੰ
ਉਹ ਸ਼੍ਰੀ ਚੰਦ ਦਾ ਸਤਿਕਾਰ ਜ਼ਰੂਰ ਕਰਦੇ ਸੀ, ਪਰ ਉਹਨਾਂ ਨੂੰ ਕਿਸੇ ਹੋਰ guru ਸਥਾਨੀ ਅਥਵਾ guru nanak Guru Gobind Singh ਦਾ ਰੂਪ ਜਾਂ ਹਮ ਪੱਲਾ ਨਹੀਂ ਸੀ ਮੰਨਦੇ।
ਹੂੰ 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 ਜੀ। ਹੂੰ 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 ਹੂੰ
ਉਹਦਾ ਸਤਿਕਾਰ ਕਰਦੇ ਸੀ ਵੀ ਉਹ ਵੱਡੇ ਆ ਸਾਡੇ, ਪਰ ਉਹਨਾਂ ਨੂੰ ਉਹਨਾਂ ਦਾ guru ਦਾ ਰੂਪ ਇੱਕ ਤੋਂ ਉਹਨਾਂ ਨੇ ਇੱਕ ਤੋਂ ਉਹਨਾਂ ਨੇ ਇਹ ਗੱਲ ਕਲੀਅਰ ਕੀਤੀ।
ਜੀ ਜੀ। ਹੂੰ ਬਿਲਕੁਲ, ਉਹ guru ਸਾਹਿਬ ਵਾਲਾ ਸਤਿਕਾਰ ਤੇ ਕਿਸੇ ਦਾ ਵੀ ਨਹੀਂ ਹੋ ਸਕਦਾ ਨਾ। ਜੀ।
ਹੁਣ ਉਹਨਾਂ ਨੇ ਇੱਕ ਇੱਥੇ ਕਿਤਾਬ ਹੈਗੀ ਆ ਸਫਰਾਂ ਦੀ ਸਾਖੀ ਪੋਥੀ,
ਹੂੰ ਹੂੰ ਹੂੰ
ਉਹਦੇ 'ਚ ਉਹਨਾਂ ਨੇ ਬਾਬਾ ਸ਼੍ਰੀ ਚੰਦ ਨੇ ਇੱਕ ਲਿਖਿਆ ਆਰਤਾ।
ਹੂੰ ਹੂੰ
ਉਹ ਜਿਹੜਾ ਬਾਬਾ ਸ਼੍ਰੀ ਚੰਦ ਦਾ ਲਿਖਿਆ ਹੋਇਆ ਆਰਤਾ, ਉਹ ਇਸ ਗੱਲ ਨੂੰ ਸਪਸ਼ਟ ਕਰਦਾ, ਔਰ ਇਹ ਹੈ ਬੜਾ ਲੰਮਾ।
ਹੂੰ
ਇਹ ਸਰਦਾਰ ਕਪੂਰ ਸਿੰਘ ਹੋਣਾ ਨੇ ਰਾਜ ਕਰੇਗਾ ਖਾਲਸਾ ਜਿਹੜੀ ਉਹਨਾਂ ਦੀ ਕਿਤਾਬ ਆ, ਉਹਦੇ ਵਿੱਚ ਸਫਰਾਂ ਦੀ ਸਾਖੀ ਪੋਥੀ ਤੇ ਜਿਹੜਾ ਉਹਨਾਂ ਨੇ ਅਧਿਆਇ ਲਿਖਿਆ, ਉਹਦੇ 'ਚ ਆ ਗੱਲ ਜਿਹੜੀ ਜਗਜੀਤ ਸਿੰਘ ਜੀ ਹੁਣ ਦੇਖਣ ਵਾਲੀ ਗੱਲ ਆ ਵੀ ਇੱਥੇ ਕਿੱਦਾਂ ਜਿਹੜੇ ਹੁਣ ਇਹ ਡਬਲ ਰੋਲ ਕਿੱਦਾਂ ਅਦਾ ਕਰਨਗੇ।
ਜੀ ਹੂੰ
ਉਹਨਾਂ ਨੇ ਜੋ ਬਾਬਾ ਸ਼੍ਰੀ ਚੰਦ ਜੀ ਨੇ guru nanak ਦੀ ਸਿਫਤ ਸਲਾਹ 'ਚ ਆਰਤਾ ਲਿਖਿਆ, ਉਹਦਾ ਲਿਖਤੀ ਸਬੂਤ ਜਿਹੜਾ ਉਹ ਸਰਦਾਰ ਕਪੂਰ ਸਿੰਘ ਉਹਨਾਂ ਨੇ ਦਿੱਤਾ।
ਹੂੰ
ਉਹਦੇ 'ਚੋਂ ਆਪਾਂ ਪੰਜ ਚਾਰ ਪੜ੍ਹੀਏ ਤੇ ਗੱਲ ਸਮਝ ਪੈ ਜੂ।
ਹੂੰ ਹੂੰ
ਵੈਸੇ ਬਹੁਤ ਲੰਮਾ, ਕਿਸੇ ਨੇ ਪੜ੍ਹਨਾ ਹੋਵੇ ਤਾਂ ਉੱਥੋਂ ਪੜ੍ਹ ਸਕਦਾ।
ਹੂੰ
ਉਹ ਕਹਿੰਦੇ ਕਿ ਉਦਾਸੀਆਂ ਦੇ ਆਦਿ ਆਚਾਰੀਆ ਬਾਬਾ ਸ਼੍ਰੀ ਚੰਦ ਦੀ ਰਚਨਾ, ਜਿਹਨੂੰ ਆਰਤਾ ਕਿਹਾ ਜਾਂਦਾ, ਜਿਸ ਨੇ ਬਾਬਾ ਗੁਰਦਿੱਤਾ ਨੂੰ ਉੱਤਰਾਧਿਕਾਰੀ ਥਾਪਣ ਵੇਲੇ ਰਤਨਾਕਰ ਸਮ ਗੁਰੂ ਘਰ ਮਮ ਬਖਸ਼ੇ ਸਮ ਰੰਗ, ਮਤਲਬ ਅਸੀਂ ਵੀ ਗੁਰੂ ਘਰ 'ਚ ਆਪਣੇ ਆਪ ਨੂੰ ਭੇਦ ਕਰਦੇ ਹਾਂ।
ਹੂੰ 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 ਜੀ।
ਔਰ ਉਹ ਕਹਿੰਦੇ ਕਿ ਬਾਬਾ ਸ਼੍ਰੀ ਚੰਦ ਨੇ ਜਿਹੜਾ ਆਰਤਾ ਲਿਖਿਆ ਉਹ ਕੀ ਹੈ?
ਹੂੰ ਹੂੰ
ਆਰਤਾ ਕੀਜੇ ਨਾਨਕ ਸ਼ਾਹ ਪਾਤਸ਼ਾਹ ਕਾ।
ਜੀ।
ਨੋਟ ਕਰਿਓ ਗੱਲ,
ਸ਼ਾਹ ਪਾਤਸ਼ਾਹ ਕਾ।
ਉਹਨਾਂ ਨੇ ਵੀ guru nanak ਨੂੰ ਇੱਥੇ ਆ ਕੇ ਮੰਨਿਆ।
ਹੂੰ ਹੂੰ ਹੂੰ
ਇਹ ਬਾਬਾ ਸ਼੍ਰੀ ਚੰਦ ਦਾ ਲਿਖਿਆ ਹੋਇਆ, ਸਾਡਾ ਆਪਣਾ ਨਹੀਂ ਹੈ।
ਜੀ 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 ਜੀ।
ਉਹ ਕਹਿੰਦੇ ਆਰਤਾ ਕੀਜੇ ਨਾਨਕ ਸ਼ਾਹ ਪਾਤਸ਼ਾਹ ਕਾ, ਹਰ ਹਰ ਦੀਨ ਦੁਨੀਆ ਕੇ ਸ਼ਹਿਨਸ਼ਾਹ ਕਾ, ਚਾਰ ਕੁੰਟ ਜਾਂ ਕੀ ਧਰਮਸ਼ਾਲਾ।
ਹੂੰ ਜੀ ਜੀ।
ਇਹ ਬਾਬਾ ਸ਼੍ਰੀ ਚੰਦ ਜੀ ਕਹਿ ਰਹੇ ਆ।
guru nanak ਸਾਹਿਬ ਬਾਰੇ ਜੀ।
ਚਾਰ ਕੁੰਟ ਜਾਂ ਕੀ ਧਰਮਸ਼ਾਲਾ, ਸੰਗਤ ਗਾਵੇ ਸ਼ਬਦ ਰਸਾਲਾ।
ਹੂੰ ਹੂੰ
ਆਰਤਾ ਕੀਜੇ ਨਾਨਕ ਸ਼ਾਹ ਪਾਤਸ਼ਾਹ ਕਾ, ਹਰ ਹਰ ਦੀਨ ਦੁਨੀਆ ਕੇ ਸ਼ਹਿਨਸ਼ਾਹ ਕਾ, ਕੋਟ ਦੇਵੀ ਜਾ ਕੇ ਜੋਤ ਜਗਾਵੇ, ਕੋਟ ਤੇਤੀਸ ਜਾ ਕੇ ਉਸਤਤ ਗਾਵੇ।
ਹੂੰ ਹੂੰ ਹੂੰ
ਕਿ guru nanak ਦੀ ਮਹਿਮਾ ਤਾਂ ਸਾਰੇ ਤੇਤੀ ਕਰੋੜ ਦੇਵਤਾ ਗਾ ਰਹੇ, ਬਾਬੇ ਸ਼੍ਰੀ ਚੰਦ ਜੀ ਦੀ ਆਪਣੇ ਹੱਥ ਲਿਖਤ ਹੈ।
ਜੀ।
ਐਂਡ ਤੇ ਫਿਰ ਉਹ ਇਹ ਕਹਿੰਦੇ ਆ ਕਿ ਆਰਤਾ ਕੀਜੇ, ਬਹੁਤ ਲੰਮਾ ਆ ਵੈਸੇ, ਮਤਲਬ ਆਪਾਂ ਸਮਝ ਲਿਆ,
ਹੂੰ ਹੂੰ ਮਤਲਬ ਆਪਾਂ ਮੇਨ ਉਹਦੇ ਸਿਧਾਂਤਕ ਪੱਖ ਤੋਂ ਤਾਂ ਇਹ ਗੱਲਾਂ ਕਲੀਅਰ ਹੋ ਜਾਂਦੀਆਂ ਨੇ।
ਐਨ ਉਹਨਾਂ ਨੇ ਲਿਖ ਕੇ ਕਲੀਅਰ ਕਰ ਦਿੱਤੀਆਂ ਨੇ ਜੀ।
ਜੀ ਜੀ।
ਪੰਚ ਪ੍ਰਵਾਨ ਹੈ ਸਤਿਗੁਰ ਪੂਰਾ, ਵਾਜੇ ਸ਼ਬਦ ਅਨਾਹਤ ਤੂਰਾ।
ਹੂੰ ਹੂੰ
ਆਰਤਾ ਕੀਜੇ ਨਾਨਕ ਪਾਤਸ਼ਾਹ ਕਾ, ਹਰ ਹਰ ਦੀਨ ਦੁਨੀਆ ਕੇ ਸ਼ਹਿਨਸ਼ਾਹ ਕਾ। ਹੁਣ ਬਾਬਾ ਸ਼੍ਰੀ ਚੰਦ ਵੀ guru nanak ਨੂੰ ਦੁਨੀਆ ਦਾ ਸ਼ਹਿਨਸ਼ਾਹ ਮੰਨਦੇ ਆ।
ਹੂੰ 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 ਸ਼ਹਿਨਸ਼ਾਹ ਮੰਨ ਰਹੇ।
ਅਖੀਰ ਤੇ ਜਦੋਂ ਕਹਿੰਦੇ ਕਿ ਆਰਤ ਸਰਨ ਪਰੇ ਕੀ ਰਾਖ ਦਿਆਲਾ, ਨਾਨਕ ਤੁਮਰੇ ਬਾਲ ਗੋਪਾਲਾ।
ਹੂੰ ਹੂੰ ਹੂੰ
ਬਾਬਾ ਸ਼੍ਰੀ ਚੰਦ ਜੀ ਕਹਿੰਦੇ ਆ ਕਿ ਹੇ guru nanak, ਮੈਂ ਤੇਰੀ ਸ਼ਰਨ ਆਇਆ ਤੇ ਮੇਰੀ ਲਾਜ ਰੱਖ।
ਹੂੰ ਹੂੰ।
ਐਉਂ ਕਹਿ ਲਓ ਕਿ ਛੇਵੇਂ ਜਾਮੇ ਜੇ ਆ ਕੇ ਗੁਰੂ ਹਰਗੋਬਿੰਦ ਪਾਸ਼, ਗੁਰੂ ਹਰਗੋਬਿੰਦ ਜਿਹੜੇ ਆਪਣੇ ਬਾਬਾ ਸ਼੍ਰੀ ਚੰਦ ਜੀ ਆ, ਉਹ ਵੀ guru nanak ਨੂੰ ਆਪਣਾ
ਮੰਨ ਲੈਂਦੇ ਆ, guru ਮੰਨ ਲੈਂਦੇ ਆ ਜੀ।
ਮੰਨ ਲੈਂਦੇ ਆ। ਫੇਰ ਕਹਿੰਦੇ ਆਰਤਾ ਕੀਜੇ ਨਾਨਕ ਸ਼ਾਹ ਪਾਤਸ਼ਾਹ ਕਾ, ਹਰ ਹਰ ਦੀਨ ਦੁਨੀਆ ਕੇ ਸ਼ਹਿਨਸ਼ਾਹ ਕਾ, ਗਾਜੋ ਜੀ ਵਾਹਿਗੁਰੂ, ਗਾਜੋ ਜੀ ਵਾਹਿਗੁਰੂ, ਗਾਜੋ ਜੀ ਵਾਹਿਗੁਰੂ।
ਹੂੰ
ਬਾਬਾ ਗੁਰਦਿੱਤਾ ਦੀਨ ਦੁਨੀ ਕਾ ਟਿੱਕਾ, ਜੀਓ ਪਿੰਡ ਜਿਨ ਦਿੱਤਾ, ਐਸਾ ਗੁਰ ਸਿਮਰੋ ਨਿਤ ਨਿੱਤਾ, ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ।
ਹੂੰ ਹੂੰ ਹੂੰ
ਹੁਣ ਤੁਸੀਂ ਮੈਨੂੰ ਦੱਸੋ ਜਗਜੀਤ ਸਿੰਘ ਜੀ, ਇਹ 'ਚ ਕਿਹੜੀ ਗੱਲ ਆ ਜਿਹੜੀ ਸ਼ੱਕ ਰਹਿ ਗਈ?
ਹੂੰ ਜੀ ਜੀ।
ਹੁਣ ਦੇਖਣ ਵਾਲੀ ਗੱਲ ਇਹ ਆ ਵੀ ਜਿਹੜੀ ਤੇ ਸੰਪਰਦਾ
ਫਿਰ ਜੀ ਫਿਰ ਜਥੇਦਾਰ ਜੀ ਵੱਡਾ ਸਵਾਲ ਫਿਰ ਜੋ ਅੱਜ ਜੋ ਕੁਛ ਬਾਬਾ ਸ਼੍ਰੀ ਚੰਦ ਦੇ ਨਾਮ ਤੇ ਚੱਲ ਰਿਹਾ ਹੈਗਾ, ਉਹਨੂੰ ਫਿਰ ਆਪਾਂ ਕਿਵੇਂ ਜਸਟੀਫਾਈ ਕਰਾਂਗੇ ਇੱਥੇ?
ਇਹ ਹੁਣ ਦੋ ਇਹ ਦੋਗਲੀ ਨੀਤੀ ਵਰਤ ਰਹੇ ਆ ਨਾ।
ਹੂੰ ਹੂੰ
ਹੁਣ ਜਿਹੜਾ ਇਹਨਾਂ ਦਾ ਮੇਨ ਸਥਾਨ ਆ ਇੱਥੇ ਮੇਰਾ ਖਿਆਲ ਹਰਿਆਣੇ 'ਚ ਜਾਂ ਕਿੱਥੇ, ਉੱਥੇ Guru Granth Sahib ਦਾ ਪ੍ਰਕਾਸ਼ ਵੀ ਕਰਦੇ ਆ, ਅਖੰਡ ਪਾਠ ਵੀ ਕਰਾਉਂਦੇ ਆ, ਅੰਮ੍ਰਿਤ ਵੀ ਛਕਾਉਂਦੇ ਆ, ਪਰ ਫੋਟੋ ਬਾਬਾ ਸ਼੍ਰੀ ਚੰਦ ਦੀ ਜਿਹੜੀ ਆ ਉਹ ਸ਼ਿਵ ਜੀ ਦੇ ਭਗਤ ਵਾਲੀ ਲਾਉਂਦੇ ਆ।
ਜੀ ਜੀ। ਹੂੰ ਹੂੰ ਅੰਮ੍ਰਿਤ ਵੀ ਛਕਾਉਂਦੇ ਜੀ। ਹੂੰ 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 ਹੂੰ
ਇਹ ਦੋਗਲੀ ਨੀਤੀ ਨਹੀਂ ਨਾ ਚਾਹੀਦੀ।
ਜੀ ਜੀ ਜੀ।
ਜਦ ਬਾਬਾ ਸ਼੍ਰੀ ਚੰਦ ਨੇ ਲਿਖਤੀ ਤੌਰ ਤੇ guru nanak ਸ਼ਾਹ ਨੂੰ ਆਪਣਾ ਸਤਿਗੁਰ ਮੰਨ ਲਿਆ ਤੇ ਬਾਬਾ ਗੁਰਦਿੱਤਾ ਨੂੰ ਆਪਣਾ ਉੱਤਰਾਧਿਕਾਰੀ ਥਾਪ ਦਿੱਤਾ, ਗੱਲ ਤੁਹਾਡੀ ਪਕੜ ਚ ਆਈ, ਤੇ ਉੱਤਰਾਧਿਕਾਰੀ ਨੂੰ ਥਾਪਿਆ ਸਿੱਖੀ ਦਾ ਪ੍ਰਚਾਰ ਕਰਨ ਲਈ।
ਮੰਨ ਲਿਆ ਜੀ। ਹੂੰ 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 ਜੀ ਜੀ। ਹੂੰ
ਤੇ ਫਿਰ ਹੁਣ ਤੁਸੀਂ ਜੇ Guru Granth Sahib ਦਾ ਪ੍ਰਕਾਸ਼ ਵੀ ਕਰਦੇ ਆ, guru ਜੇ ਅਮਰ ਸੰਚਾਰ ਵੀ ਕਰਦੇ ਆ,
ਅੰਮ੍ਰਿਤ ਵੀ ਅੰਮ੍ਰਿਤ ਸੰਚਾਰ ਵੀ ਕਰਦੇ ਆ, ਤੇ ਫਿਰ ਗੱਲ ਮੁੱਖ ਧਾਰਾ ਦੀ ਕਰੋ।
ਨਹੀਂ ਫਿਰ ਗੱਲ ਗੁਰੂ ਗ੍ਰੰਥ ਗੁਰੂ ਪੰਥ ਦੀ ਰਹਿ ਗਈ ਨਾ ਜੀ।
ਗੁਰੂ ਗੁਰੂ ਗ੍ਰੰਥ ਗੁਰੂ ਬਿਲਕੁਲ।
ਉੱਥੇ ਗੱਲ ਫਿਰ ਗੁਰੂ ਗ੍ਰੰਥ ਗੁਰੂ ਪੰਥ ਦੀ ਆਊ ਨਾ ਜੀ।
ਜੀ ਜੀ ਜੀ।
ਕਿਉਂਕਿ ਜਦੋਂ ਖੰਡੇ ਬਾਟੇ ਦੀ ਪੌਲ ਤੋਂ ਬਾਅਦ ਤੇ ਜਦੋਂ ਗੁਰੂ ਸਾਹਿਬ ਨੇ Guru Granth Sahib ਨੂੰ ਗੁਰਗੱਦੀ ਬਖਸ਼ਿਸ਼ ਕਰ ਦਿੱਤੀ ਤੇ ਇਹਨਾਂ ਲਫ਼ਜ਼ਾਂ ਨਾਲ ਕਰ ਦਿੱਤੀ ਵੀ ਸਾਡੀ ਆਤਮਾ ਗ੍ਰੰਥ 'ਚ ਹੈ, ਸਰੀਰ ਪੰਥ 'ਚ ਹੈ, ਤੇ ਫਿਰ ਇਸ ਸਿਧਾਂਤ ਨੂੰ ਮੁੱਖ ਰੱਖਣਾ ਪਊ ਨਾ ਜੀ।
ਹੂੰ ਹੂੰ ਜੀ ਹੂੰ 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 ਜੀ ਜੀ।
Guru Granth Sahib ਨੂੰ ਹਾਜ਼ਰ ਨਾਜ਼ਰ guru ਮੰਨਣਾ ਪਊ, ਗੁਰੂ ਪੰਥ ਦੇ ਸਿਧਾਂਤ ਨੂੰ ਮੰਨਣਾ ਪਊ।
ਹੂੰ ਹੂੰ ਜੀ
ਤੇ ਹੁਣ ਜੇ ਡਬਲ ਨੀਤੀ ਵਰਤਣੀ ਹੈ,
ਬਿਲਕੁਲ। ਔਰ ਥੋੜ੍ਹਾ ਜਿਹਾ ਆਪਾਂ ਦੇਖੀਏ ਕਿ ਜਿੱਦਾਂ ਕਿਉਂਕਿ ਭਾਰਤ ਦੇ ਵਿੱਚ ਜੇ ਇਕੱਲੀ ਇੱਥੇ ਸਿੱਖ ਲਹਿਰ ਤੋਂ ਪਹਿਲਾਂ ਹੋਰ ਭਗਤੀ ਮੂਵਮੈਂਟ ਵੀ ਚੱਲੀ ਹੈਗੀ, ਹੋਰ ਬਹੁਤ ਸਾਰੀਆਂ ਲਹਿਰਾਂ ਹੋਈਆਂ, ਤੇ ਜੇ ਆਪਾਂ ਇੱਥੇ ਉਦਾਸੀਨ ਪਰੰਪਰਾ ਦੀ ਵੀ ਦੇਖ ਲਈ ਕਿ ਇਹ ਸਾਰੀਆਂ ਲਹਿਰਾਂ ਨੂੰ ਬ੍ਰਾਹਮਣਵਾਦ ਨੇ ਆਪਣੇ ਅੰਦਰ ਇੱਕ ਤਰੀਕੇ ਦੇ ਨਾਲ ਜਜ਼ਬ ਕਰ ਲਿਆ। ਸਿਰਫ ਇੱਕ ਸਿੱਖੀ ਹੀ ਇਹੋ ਜਿਹੀ ਸੀ, ਸਿੱਖ ਧਰਮ ਹੀ ਇਹੋ ਜਿਹਾ ਸੀ ਕਿ ਜਿਹੜਾ ਇਹਨਾਂ ਤੋਂ ਜਜ਼ਬ ਹੋਇਆ ਨਹੀਂ, ਲੱਗੇ ਅਜੇ ਵੀ ਹੋਏ ਆ, ਭਾਵੇਂ ਕਿ ਕੁਛ ਕਹਿੰਦੇ ਕਿ ਪਾਉਂਦੇ ਰਾਜਨੀਤੀਵਾਨ ਉਹਨਾਂ ਦੇ ਵਿੱਚ ਜਜ਼ਬ ਹੋ ਗਏ ਹੁਣ, ਪਰ ਜੋ ਮੁੱਖ ਧਾਰਾ ਹੈਗੀ ਆ, ਉਹ ਅਜੇ ਪੂਰਾ ਇਹਨਾਂ ਨੂੰ ਹਰੇਕ ਜਿਹੜਾ ਇਹਨਾਂ ਦਾ ਕੋਈ ਮੂਵਮੈਂਟ ਹੁੰਦੀ ਉਹਦਾ ਚੈਲੰਜ ਹੁੰਦੀ ਆ। ਫਿਰ ਜਥੇਦਾਰ ਜੀ, ਸਵਾਲ ਮੇਰਾ ਇੱਥੇ ਇਹ ਹੈ ਕਿ ਫਿਰ ਬਾਬਾ ਸ਼੍ਰੀ ਚੰਦ ਦੇ ਇਤਿਹਾਸ ਨਾਲ ਵੀ ਇਹੋ ਕੁਝ ਹੀ ਹੋਇਆ ਵੀ ਉਦਾਸੀਨ ਜਿਹੜੇ ਅਸਲ ਜੋ ਉਹਨਾਂ ਨੇ ਉਦੋਂ ਕਿਹਾ ਸੀ, ਉਹਨਾਂ ਨੇ ਤੇ ਆਪਣੇ ਆਪ ਨੂੰ ਸਿੱਖੀ 'ਚ ਮਰਜ ਕੀਤਾ, ਇਹ ਚੁੱਕ ਕੇ ਹਿੰਦੂਇਜ਼ਮ 'ਚ ਮਰਜ ਹੋ ਗਏ।
ਦੇਖੋ ਜੀ, ਇਹਨਾਂ ਨੇ ਇਹਨਾਂ ਨੇ ਬਾਬਾ ਸ਼੍ਰੀ ਚੰਦ ਨੂੰ ਵੀ ਆਪਣੇ ਢੰਗ ਨਾਲ ਵਰਤ ਲਿਆ।
ਹੂੰ ਹੂੰ ਹੂੰ
ਇਤਿਹਾਸਕ ਹਵਾਲੇ ਕਹਿੰਦੇ ਆ ਕਿ ਉਹਨਾਂ ਨੇ guru nanak ਨੂੰ ਸਤਿਗੁਰ ਮੰਨ ਲਿਆ, ਸਿੱਖੀ 'ਚ ਆਪਣੇ ਆਪ ਨੂੰ ਮਰਜ ਕਰ ਲਿਆ।
ਜੀ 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 ਜੀ
ਲੇਕਿਨ ਹੁਣ ਸਿੱਖ ਧਰਮ ਨੂੰ ਹਿੰਦੂ ਧਰਮ 'ਚ ਜਜ਼ਬ ਕਰਨ ਲਈ ਇਹਨੂੰ ਇੱਕ ਟੂਲ ਦੇ ਤੌਰ ਤੇ ਵਰਤ ਰਹੇ ਆ ਕਿ ਬਾਬਾ ਸ਼੍ਰੀ ਚੰਦ ਉਦਾਸੀ ਸੀ ਤੇ ਉਹਨੂੰ guru nanak ਤੋਂ ਵੀ ਗਾਂਹ ਲਈ ਜਾਂਦੇ ਆ, ਜਦ ਕਿ ਸ਼੍ਰੀ ਚੰਦ guru nanak ਨੂੰ ਆਪਣਾ ਰੱਬ ਮੰਨਦੇ ਆ ਤੇ ਇਹ ਸ਼੍ਰੀ ਚੰਦ ਨੂੰ guru nanak ਦੇ ਬਰਾਬਰ ਲਿਜਾ ਰਹੇ ਆ,
ਹੂੰ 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 ਜੀ ਜੀ ਹੂੰ ਬਰਾਬਰ ਕੀ ਅੱਗੇ ਹੀ ਲੈ ਕੇ ਜਾ ਰਹੇ। ਜੀ ਜੀ ਜੀ
ਅੱਗੇ ਲਿਜਾ ਰਹੇ ਆ। ਹੁਣ ਇਹ ਜਿਹੜੇ ਮੇਨ ਇਹਨਾਂ ਦਾ ਸਥਾਨ ਆ, ਜਿੱਥੇ ਤੁਸੀਂ ਅਖੰਡ ਪਾਠ ਕਰਾਉਂਦੇ ਆ, ਜਿੱਥੇ ਅੰਮ੍ਰਿਤ ਛਕਾਉਂਦੇ ਆ, ਉੱਥੇ ਤੁਹਾਨੂੰ ਬਾਬਾ ਸ਼੍ਰੀ ਚੰਦ ਦੀ ਉਹ ਜਿਹੜੀ ਨਗਨ ਫੋਟੋ ਨਹੀਂ ਲਾਉਣੀ ਚਾਹੀਦੀ।
ਹੂੰ ਨਹੀਂ, ਹੁਣ ਉਹਨਾਂ ਨੇ ਥੋੜ੍ਹਾ ਜਿਹਾ ਕੱਪੜੇ ਪਾ ਲਏ, ਮਤਲਬ ਕੱਪੜੇ ਵਾਲਾ ਥੋੜ੍ਹਾ ਜਿਹਾ ਸ਼ੁਰੂ ਕੀਤੀ।
ਤੇ ਭਾਵੇਂ ਪਾ ਲੈਣ, ਪਰ ਫੇਰ ਵੀ Guru Granth Sahib ਦੇ ਬਰਾਬਰ ਕਿਸੇ ਦੀ ਫੋਟੋ ਵੀ ਨਹੀਂ ਲੱਗ ਸਕਦੀ, ਕੱਪੜਿਆਂ ਵਾਲੀ ਹੋਵੇ ਜਾਂ ਕਿਸੇ ਮਹਾਤਮਾ ਦੀ ਹੋਵੇ, ਕਿਸੇ ਦੀ ਹੋਵੇ।
ਜੀ ਹੂੰ ਹੂੰ ਬਿਲਕੁਲ। ਹੂੰ ਹੂੰ ਜੀ ਜੀ
Guru Granth Sahib ਸ਼ਬਦ guru ਦੇ ਬਰਾਬਰ ਕਿਸੇ ਵੀ ਦੇਹਧਾਰੀ, ਈਵਨ ਸੰਤ ਦੀ, ਮਹਾਂਪੁਰਖਾਂ ਦੀ ਫੋਟੋ ਨਹੀਂ ਲੱਗ ਸਕਦੀ।
ਹੂੰ ਫੋਟੋ ਨਹੀਂ ਲੱਗ ਸਕਦੀ ਜੀ।
ਇਹ ਸਾਡੇ ਸਿਧਾਂਤ ਦੇ ਤਾਂ ਬਿਲਕੁਲ ਉਲਟਾ।
ਹੂੰ ਬਿਲਕੁਲ।
ਦੂਆ ਹੁਣ ਕੀ ਹੈ ਜਗਜੀਤ ਸਿੰਘ ਜੀ, ਕਿ ਭਗਤੀ ਲਹਿਰ ਤਾਂ ਬਹੁਤ ਛੇਤੀ ਹਿੰਦੂ ਧਰਮ ਵਿੱਚ ਜਜ਼ਬ ਹੋ ਗਈ,
ਜੀ ਜੀ
ਉਹ ਤਾਂ ਬਹੁਤ ਛੇਤੀ ਹੋ ਗਈ ਨਾ ਜੀ।
ਹੂੰ ਹੂੰ ਹੂੰ
ਹੁਣ ਇਹ ਜਿਹੜਾ guru nanak ਦਾ ਇਕੱਲੇ ਧਰਮ ਦੀ ਗੱਲ ਨਹੀਂ ਨਾ ਜੀ, ਇੱਥੇ guru nanak ਨੇ ਇੱਕ ਮਿਸ਼ਨ ਚਲਾਇਆ।
ਹੂੰ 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 ਜੀ
ਧਰਮ ਮੈਂ ਤੁਹਾਨੂੰ ਦੱਸਿਆ ਵੀ ਧਰਮ ਦੀ ਤਾਂ ਉਹਨਾਂ ਇੰਨੀ ਗੱਲ ਕਹੀ ਹੈ ਵੀ ਧਰਮ ਹੈ ਹੀ ਉਹ ਜਿਹੜਾ ਸੱਚ ਨੂੰ ਦ੍ਰਿੜ ਕਰਦਾ।
ਹੂੰ ਬਿਲਕੁਲ। ਮਿਸ਼ਨ ਚਲਾਇਆ ਔਰ ਮਿਸ਼ਨ ਦੀ ਪੂਰਤੀ ਵੀ ਹੋਈ, ਨਹੀਂ ਤੇ ਇੰਨੇ ਸੌ ਸਾਲ ਦੀ ਜਿਹੜੀ ਗੁਲਾਮੀ ਆ ਉਹ ਕਿਸੇ ਨੇ ਨਹੀਂ ਲਾਹੀ।
ਦੇਖੋ ਭਾਜੀ ਮੇਰੀ ਗੱਲ, ਜਗਜੀਤ ਸਿੰਘ ਜੀ ਮੇਰੀ ਗੱਲ ਸੁਣੋ, ਮਿਸ਼ਨ ਦੀ ਪੂਰਤੀ ਵੀ ਗੱਲੀ ਬਾਤੀ ਨਹੀਂ ਹੋਈ ਹੈ।
ਤੇ ਜੇ ਜੀ ਹੂੰ ਹੂੰ ਜੀ ਜੀ
ਮਿਸ਼ਨ ਦੀ ਪੂਰਤੀ ਲਈ ਸਭ ਤੋਂ ਪਹਿਲਾਂ ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਹੁੰਦੀ ਹੈ।
ਸ਼ਹਾਦਤ ਹੁੰਦੀ ਹੈ ਜੀ।
guru nanak ਦੀ ਮਿਸ਼ਨ ਦੀ ਪੂਰਤੀ ਲਈ ਸ਼ਹਾਦਤ ਹੋਈ।
ਹੂੰ
guru nanak ਦੀ ਮਿਸ਼ਨ ਦੀ ਪੂਰਤੀ ਲਈ ਛੇਵੇਂ ਪਾਤਸ਼ਾਹ ਨੂੰ ਚਾਰ ਯੁੱਧ ਲੜਨੇ ਪਏ।
ਹੂੰ
ਗਾਂਹ ਸੱਤਵੇਂ ਅੱਠਵੇਂ ਪਾਤਸ਼ਾਹ ਨੇ ਵੀ guru nanak ਦੇ ਮਿਸ਼ਨ ਦੀ ਪੂਰਤੀ ਨੂੰ ਅੱਗੇ ਤੋਰਿਆ।
ਜੀ ਜੀ
guru nanak ਦੀ ਮਿਸ਼ਨ ਦੀ ਪੂਰਤੀ ਤੇ ਸਿੱਖ ਇਨਕਲਾਬ ਲਈ ਹੀ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਹੁੰਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਦੁਬਾਰਾ ਆਪਾਂ ਇਤਿਹਾਸਕ ਲੜੀ ਤੇ ਆਪਾਂ ਆਉਣੇ ਹੈਗੇ ਆ।
ਹਾਂ,
ਜਦੋਂ ਗੁਰੂ ਮਹਾਰਾਜ ਉੱਥੇ ਕਰਤਾਰਪੁਰ ਸਾਹਿਬ ਹੁੰਦੇ ਨੇ, ਕਿਉਂਕਿ ਆਪਾਂ ਬਵੰਜਾ ਰਾਜਿਆਂ ਦਾ ਜਿਹੜਾ ਪਿਛਲੇ ਤੋਂ ਪਿਛਲੇ ਐਪੀਸੋਡ 'ਚ ਵੀ ਜ਼ਿਕਰ ਕਰਕੇ ਆਏ ਸੀ ਕਿ ਜੋ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਜਿਹੜੇ ਗੁਰੂ ਸਾਹਿਬ ਨੇ ਆਪ ਰਿਹਾ ਕਰਵਾਏ ਸੀ, ਉਹਨਾਂ ਦੇ ਵਿੱਚੋਂ ਕਦੀ ਕੋਈ ਗੁਰੂ ਸਾਹਿਬ ਨੂੰ ਮਿਲਣ ਵੀ ਆਇਆ, ਕੋਈ ਸਾਨੂੰ ਇਹੋ ਜਿਹਾ ਕੋਈ ਹਵਾਲਾ ਮਿਲਦਾ?
ਇਹ ਬੜਾ ਜਗਜੀਤ ਸਿੰਘ ਜੀ ਬਹੁਤ ਵਧੀਆ ਸਵਾਲ ਕੀਤਾ ਤੁਸੀਂ। ਇਹ ਜਦੋਂ ਗੁਰੂ ਸਾਹਿਬ ਕੀਰਤਪੁਰ ਜਾਂਦੇ ਆ ਨਾ ਜੀ, ਤੇ ਇਹ ਬਵੰਜਾ ਚੋਂ ਬਾਹਲੇ ਰਾਜੇ ਜਿਹੜੇ ਆ ਇਸੇ ਸਾਈਡ ਦੇ ਸੀਗੇ, ਕੁਛ ਹਿੰਦੂ ਰਾਜਪੂਤ ਰਾਜੇ ਸੀ।
ਜੀ ਹੂੰ ਹੂੰ ਹੂੰ
ਇਹਨਾਂ 'ਚ ਮੇਨ ਸੀਗਾ ਕਹਿਲੂਰ ਦਾ ਰਾਜਾ ਤਾਰਾ ਚੰਦ, ਜਿਹਦੀ ਫਿਰ ਗਾਂਹ ਔਲਾਦ ਨੇ ਦਸਵੇਂ ਪਾਤਸ਼ਾਹ ਨਾਲ ਮਤਲਬ ਵਿਰੋਧ ਕੀਤਾ।
ਹਮਲਾ ਕੀਤਾ ਦਸਵੇਂ ਪਾਤਸ਼ਾਹ ਤੇ ਜੀ।
ਇਹ ਆਪਾਂ ਨੂੰ ਨੌ ਮਿਲਦੇ ਆ ਕਿ ਜਦੋਂ ਗੁਰੂ ਸਾਹਿਬ ਕੀਰਤਪੁਰ ਜਾਂਦੇ ਆ ਗੁਰੂ ਹਰਗੋਬਿੰਦ ਪਾਤਸ਼ਾਹ, ਤੇ ਉਹਨਾਂ ਚੋਂ ਨੌ ਉਹ ਰਾਜੇ ਗੁਰੂ ਸਾਹਿਬ ਨੂੰ ਮਿਲਣ ਆਉਂਦੇ ਆ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਗਵਾਲੀਅਰ ਦੇ ਕਿਲ੍ਹੇ ਚੋਂ ਰਿਹਾ ਕਰਾਇਆ।
ਹੂੰ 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 ਹੂੰ
ਤੇ ਉਹਨਾਂ ਪੰਜਾਂ ਨੌਵਾਂ ਦੇ ਨਾਂ ਜਿਹੜੇ ਆ ਇਹ ਪ੍ਰਿੰਸੀਪਲ ਸਤਬੀਰ ਸਿੰਘ ਨੇ ਦਿੱਤੇ ਆ ਕਿ ਕੀਰਤਪੁਰ ਗੁਰੂ ਜੀ ਦਾ ਆਉਣਾ ਸੁਣ ਕੇ ਕਹਿਲੂਰ ਦਾ ਰਾਜਾ ਤਾਰਾ ਚੰਦ ਆਇਆ, ਜਿਨ੍ਹਾਂ ਨੂੰ ਗੁਰੂ ਜੀ ਨੇ ਗਵਾਲੀਅਰ ਦੇ ਕਿਲ੍ਹੇ ਚੋਂ ਰਿਹਾ ਕਰਾਇਆ ਸੀ।
ਜੀ। ਹੂੰ ਹੂੰ
ਇਹਨੇ ਘੋੜੇ ਦੇ ਕੀਮਤੀ ਤੋਹਫੇ ਵੀ ਪੇਸ਼ ਕੀਤੇ। ਬਾਕੀ ਰਾਜੇ ਵੀ ਜਿਨ੍ਹਾਂ ਨੂੰ ਬੰਦੀ ਤੋਂ ਛਡਾਇਆ ਗੁਰੂ ਪਾਤਸ਼ਾਹ ਦੇ ਦਰਸ਼ਨਾਂ ਨੂੰ ਆਏ।
ਹੂੰ
ਦਰਸ਼ਨ ਕਰਨ ਵਾਲਿਆਂ ਵਿੱਚ ਜਗਤ ਪ੍ਰਕਾਸ਼ ਸਰਮੋਰੀਆ, ਕਰਮਚੰਦ ਭੰਬੋਰੀਆ, ਨਰਪਤ ਸਿੰਘ ਹਿੰਦੂ ਰਾਜਪੂਤ ਰਾਜਾ, ਜੰਮਵਾਲੀਆ, ਧਰਮਪਾਲ, ਬੂ ਘਟਵਾਲਾ, ਗੱਜ ਸਿੰਘ, ਹੰਡੂਰ, ਭੇਗ ਸੈਨ, ਕੈਂਥਲੀਆ ਤੇ ਭਜੀ ਵਾਲਾ ਪ੍ਰਸਿੱਧ ਹਨ।
ਹੂੰ ਜੀ ਜੀ
ਇਹ ਕਹਿੰਦੇ ਇਹ ਪ੍ਰਸਿੱਧ ਆ, ਆਏ ਸਾਰੇ ਹੋਣਗੇ, ਕਿਉਂਕਿ ਦੂਜੇ ਇਹ ਇਕੱਲੇ ਬਾਈ ਧਾਰ ਦੇ ਨਹੀਂ ਸੀ ਨਾ ਜੀ, ਇਹ ਪੂਰੇ ਮੁਲਕ ਦੇ ਵਿੱਚੋਂ ਜਿਹੜੇ ਹਿੰਦੂ ਰਾਜੇ ਉਹਨੇ ਕੈਦ ਕੀਤੇ ਸੀ ਉਹ ਸਾਰੇ ਛਡਾਏ ਸੀ ਨਾ ਜੀ।
ਜੀ ਜੀ ਹੂੰ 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 ਜਿਹੜੇ ਬਗਾਵਤ ਕਰਦੇ ਸੀ। ਹੂੰ ਹੂੰ ਜੀ ਜੀ।
ਇਹ ਹੁਣ ਇਤਿਹਾਸਕ ਖੋਜ ਦਾ ਵਿਸ਼ਾ, ਪਰ ਇਹ ਤਾਂ ਸਿੱਧ ਹੋ ਗਿਆ ਨਾ ਵੀ ਜਿਹੜੇ ਗਵਾਲੀਅਰ ਦੇ ਕਿਲ੍ਹੇ ਚੋਂ ਗੁਰੂ ਸਾਹਿਬ ਨੇ ਰਿਹਾ ਕਰਾਏ ਉਹਨਾਂ ਚੋਂ ਨੌ ਦੇ ਸਾਨੂੰ ਨਾਮ ਮਿਲਦੇ ਜਿਹੜੇ ਉਹਨਾਂ ਨੂੰ ਮਿਲਣ ਆਏ, ਸਮਝਦੇ ਆ ਨਾ ਜੀ।
ਹੂੰ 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 ਜੀ। ਉਹ ਦੁਬਾਰਾ ਮਿਲਣ ਵੀ ਆਉਂਦੇ ਰਹੇ। ਹੂੰ ਜੀ।
ਇੱਥੇ ਫਿਰ ਆ ਕੇ ਇਕੱਲੇ ਇਹ ਨਹੀਂ ਕਿ ਗੁਰੂ ਸਾਹਿਬ ਨੇ ਫੇਰ ਵੀ ਆਪਣਾ, ਕਿਉਂਕਿ ਦੇਖੋ ਇੱਕ ਜਗਜੀਤ ਸਿੰਘ ਜੀ ਨੋਟ ਕਰੀਏ, ਆਪਾਂ ਇਹ ਸਾਰੇ ਕਹਿੰਦੇ ਵੀ ਗੁਰੂ ਸਾਹਿਬ ਨੇ ਗੁਰੂ ਹਰਰਾਏ ਪਾਤਸ਼ਾਹ ਨੂੰ ਕਿਹਾ ਸੀਗਾ ਵੀ ਤੁਸੀਂ ਬਾਈ ਸੌ ਘੋੜ ਰੱਖਣਾ, ਉਹ ਤਾਂ ਪਹਿਲਾਂ ਹੀ ਸੀਗਾ।
ਹੂੰ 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 ਬਿਲਕੁਲ, ਉਹ ਤਾਂ ਅੱਗੇ ਹੈਂਡਓਵਰ ਹੋ ਹੀ ਗਿਆ ਨਾ ਨਾਲ।
ਹੁਣ ਜਦੋਂ ਗੁਰੂ ਹਰਗੋਬਿੰਦ ਜਦੋਂ ਕੀਰਤਪੁਰ ਗਏ ਤਾਂ ਬਕਾਇਦਾ ਸਾਰਾ ਫੌਜ ਦਾ ਜਿਹੜਾ ਉਹਨਾਂ ਨੇ ਘੋੜਿਆਂ ਦੇ ਅਸਤਬਲ ਸਭ ਕੁਝ ਸੀਗਾ, ਫੌਜ ਤਾਂ ਗੁਰੂ ਕੋਲ ਸੀ।
ਜੀ। ਹੂੰ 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 ਜੀ।
ਇੱਥੇ ਸਗੋਂ ਤਾਰਾ ਚੰਦ ਜਿਹੜਾ ਹੈਗਾ ਇਹਦੀ ਰਿਆਸਤ 'ਤੇ ਪਹਿਲਾਂ ਵੀ ਜਦੋਂ ਹਮਲਾ ਹੋਇਆ ਨਾ ਤੇ ਇਹਦੇ ਕੋਲ ਪਿੰਡ ਉਹਨਾਂ ਨੇ ਖੋਹ ਲਏ, ਤੇ ਇੱਥੇ ਹਰਗੋਬਿੰਦ ਪਾਤਸ਼ਾਹ ਨੇ ਵੀ ਉਸ ਤਾਰਾ ਚੰਦ ਦੇ ਨਾਲ ਆਪਣੇ ਫੌਜੀ ਭੇਜ ਕੇ ਤੇ ਉਹਦੇ ਇਲਾਕੇ ਤਾਰਾ ਚੰਦ ਨੂੰ ਵਾਪਸ ਦਵਾਏ ਸੀ।
ਹੂੰ
ਇਹ ਵੀ ਸਾਡੇ ਕੋਲ ਇਤਿਹਾਸ ਆਉਂਦਾ, ਹਰਗੋਬਿੰਦ ਪਾਤਸ਼ਾਹ ਨੇ ਇਹਨਾਂ ਨੂੰ ਛਡਾਉਣ ਤੋਂ ਬਾਅਦ ਵੀ ਇਹਨਾਂ ਦੀ ਮਦਦ ਕੀਤੀ।
ਜੀ ਜੀ। ਹੂੰ ਹੂੰ ਇਹਨਾਂ ਦੀ ਮਦਦ ਕੀਤੀ। ਹੂੰ ਹੂੰ
ਸੋ ਇਹ ਕੀਰਤਪੁਰ ਫਿਰ ਜਿੰਨਾ ਚਿਰ ਗੁਰੂ ਹਰਗੋਬਿੰਦ ਪਾਤਸ਼ਾਹ ਰਹੇ ਆ, ਇਹ ਆਪਾਂ ਕਲੀਅਰ ਕਰ ਲਿਆ ਕਿ ਧਰਮ ਦੇ ਪ੍ਰਚਾਰ ਦਾ ਵੀ ਉਹਨਾਂ ਨੂੰ ਬੰਦੋਬਸਤ ਕਰ ਲਿਆ, ਤੇ ਦੂਏ ਬੰਨੇ ਅਕਾਲ ਤਖਤ ਦਾ ਜਦੋਂ ਆਪਾਂ ਗਾਂਹ ਜਾ ਉਹ ਵੀ ਆ ਗਿਆ, ਉਹ ਆਪਾਂ ਸਾਰਾ ਕਲੀਅਰ ਕਰਿਆ ਆ।
ਹੂੰ ਜੀ। ਪ੍ਰਬੰਧ ਉਹ ਵੀ ਕਰਤੇ ਆ, ਸੈੱਟ ਕਰਤੇ ਆ। ਜੀ। ਹੂੰ
ਹੁਣ ਆਪਾਂ ਇਹ ਦੇਖਣਾ ਕਿ ਕੀਰਤਪੁਰ ਤੋਂ ਬਾਅਦ ਜਦੋਂ ਹਰਗੋਬਿੰਦ ਪਾਤਸ਼ਾਹ ਇੱਥੇ ਆਉਂਦੇ ਆ ਤੇ ਇਹ ਫਿਰ ਜਿਹੜੇ ਜੋਤੀ ਜੋਤ ਸਮਾਉਣ ਤੱਕ ਕੈਸੀਆਂ ਕੈਸੀਆਂ ਘਟਨਾਵਾਂ ਮੋਟੀਆਂ ਮੋਟੀਆਂ ਵਰਤਦੀਆਂ, ਇਹਦਾ ਆਪਾਂ ਜ਼ਿਕਰ ਕਰਾਂਗੇ।
ਹੂੰ ਜੀ।
ਪਰ ਸਾਡਾ ਇਹ ਪ੍ਰੋਗਰਾਮ ਕਰਨ ਦਾ ਮਕਸਦ ਸਿਰਫ ਇੰਨਾ ਹੀ ਆ ਕਿ guru nanak ਦੂਜਿਆਂ ਗੁਰੂਆਂ ਨਾਲੋਂ ਵੱਖਰੇ ਨਹੀਂ ਹੈ,
ਹੂੰ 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 ਜੀ।
ਤੇ ਜਿਹੜਾ ਸਾਡਾ ਸਿਧਾਂਤ ਆ ਭਾਈ ਗੁਰੂ ਗ੍ਰੰਥ ਗੁਰੂ ਪੰਥ ਦਾ, ਉਹਦੇ ਚੋਂ ਤੁਸੀਂ guru nanak ਨੂੰ ਵੱਖ ਨਹੀਂ ਕਰ ਸਕਦੇ।
ਹੂੰ
ਤੇ Guru Granth Sahib ਦਾ ਐਸੀ, ਇਹ ਤਾਂ ਖੇਡ ਤਾਂ guru ਦੀ ਆਪਣੀ ਹੈ ਨਾ ਜੀ।
ਹੂੰ ਹੂੰ
ਹੁਣ ਪੰਜਵੇਂ ਪਾਤਸ਼ਾਹ ਨੇ ਸੰਪਾਦਨਾ ਕੀਤੀ ਤੇ ਦਸਵੇਂ ਪਾਤਸ਼ਾਹ ਸਾਰਾ ਫਿਰ ਜ਼ਬਾਨੀ ਲਿਖਾਉਂਦੇ ਆ।
ਹੂੰ ਬਿਲਕੁਲ।
ਇਹ Guru Granth Sahib ਜਿਹੜੇ ਆ, ਇਹ ਦਸਾਂ ਗੁਰੂਆਂ ਵੱਲੋਂ ਪ੍ਰਵਾਨਿਤ ਤੇ ਦਸਾਂ ਗੁਰੂਆਂ ਦੇ ਰਾਹੀਂ ਹਾਜ਼ਰਾ ਹਜ਼ੂਰ ਸਾਡੇ guru ਆ।
ਜੀ। ਹੂੰ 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 ਹੂੰ
ਇਹਦੇ ਚੋਂ ਤੁਸੀਂ guru nanak ਨੂੰ ਕਿਸੇ ਕੀਮਤ ਤੇ ਵੱਖ ਨਹੀਂ ਕਰ ਸਕਦੇ।
ਜੀ।
ਤੇ ਜਿਹੜੇ ਲੋਕ ਕਰਦੇ ਆ, ਇਹ ਲਫ਼ਜ਼ ਤਾਂ ਵੈਸੇ ਥੋੜ੍ਹਾ ਜਿਹਾ ਸਖਤ ਹੁੰਦਾ, ਅਸੀਂ ਉਹਨਾਂ ਨੂੰ ਚੈਲੰਜ ਕਰਦੇ ਹਾਂ ਵੀ ਸਾਡੇ ਸਾਹਮਣੇ ਆ ਕੇ ਤੁਸੀਂ guru nanak ਨੂੰ ਦੂਜਿਆਂ ਗੁਰੂਆਂ ਨਾਲੋਂ ਵੱਖ ਕਰਕੇ ਦਿਖਾ ਲਓ।
ਹੂੰ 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 ਬਿਲਕੁਲ ਬਿਲਕੁਲ ਜੀ।
ਸਾਹਮਣੇ ਆਓ, ਲਿਖਾਈ ਜਾਓ ਜੋ ਮਰਜ਼ੀ, ਪ੍ਰਚਾਰ ਕਰੀ ਜਾਓ ਜੋ ਮਰਜ਼ੀ, ਸਾਡਾ ਜਿਹੜਾ ਆਧਾਰ ਹੋਊਗਾ ਉਹ Guru Granth Sahib ਹੋਊਗਾ।
ਹੂੰ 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 ਹੂੰ
ਅਸੀਂ Guru Granth Sahib ਨੂੰ ਆਧਾਰ ਬਣਾ ਕੇ ਬੈਠਾਂਗੇ। ਇਸ ਆਧਾਰ ਤੇ ਕੋਈ ਵੀ ਸਾਡੇ ਨਾਲ ਚੈਲੰਜ ਕਰੇ ਤੇ ਸਾਨੂੰ ਉਹ ਦੱਸੇ, guru nanak ਨੂੰ Guru Granth Sahib ਨੂੰ ਤੁਸੀਂ ਵੱਖ ਨਹੀਂ ਕਰ ਸਕਦੇ, ਨਾ ਦੂਜਿਆਂ ਗੁਰੂਆਂ ਨਵਾਂ ਨਾਲੋਂ ਵੱਖ ਕਰ ਸਕਦੇ।
ਜੀ ਜੀ ਬਿਲਕੁਲ। ਵੱਖ ਕੀਤਾ ਜਾ ਸਕਦਾ। ਅ, ਪ੍ਰੋਗਰਾਮ ਦੇ ਬਾਰੇ ਤੁਹਾਡੇ ਜ਼ਿਹਨ ਦੇ ਵਿੱਚ ਕੋਈ ਸਵਾਲ ਹੋਵੇ, ਤੁਸੀਂ ਪੁੱਛਣਾ ਹੋਵੇ ਜਾਂ ਫੀਡਬੈਕ ਦੇਣੀ ਹੋਵੇ, ਤੁਸੀਂ ਸਾਨੂੰ ਕਾਲ ਕਰ ਸਕਦੇ ਹੋ zero one two one double five double one double zero one ਤੇ। ਤੇ ਅਖੀਰ ਦੇ ਵਿੱਚ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਜਥੇਦਾਰ ਹੋਣਾਂ ਦਾ ਧੰਨਵਾਦ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।